ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਆਲੂ ਗੋਭੀ ਦੀ ਮਸਾਲੇਦਾਰ ਗ੍ਰੇਵੀ ਵਾਲੀ ਸਬਜ਼ੀ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਸਬਜ਼ੀ ਖਾਣ ਵਿੱਚ ਬਹੁਤ ਹੀ ਟੇਸਟੀ ਲੱਗਦੀ ਹੈ। ਇੱਧਰ ਸਬਜ਼ੀ ਬਣਾਉਣ ਲਈ ਮੈਂ ਆਲੂ ਗੋਭੀ ਨੂੰ ਕੱਟ ਕੇ ਪਹਿਲਾਂ ਹੀ ਰੱਖ ਦਿੱਤਾ ਸੀ। ਮੈਂ ਆਲੂ 5 ਮੀਡੀਅਮ ਸਾਈਜ਼ ਦੇ ਲੈ ਕੇ ਇਸ ਨੂੰ ਲੰਬੇ ਪੀਸਾਂ ਵਿੱਚ ਕੱਟ ਕੇ ਪਾਣੀ ਵਿੱਚ ਪਾ ਕੇ ਰੱਖ ਦਿੱਤਾ ਸੀ, ਤਾਂ ਜੋ ਆਲੂ ਆਪਣੇ ਕਾਲੇ ਨਾ ਹੋਣ। ਗੋਭੀ ਨੂੰ ਮੈਂ ਗਰਮ ਪਾਣੀ ਵਿੱਚ ਪਹਿਲਾਂ ਚੰਗੀ ਤਰ੍ਹਾਂ ਨਮਕ ਪਾ ਕੇ ਧੋ ਕੇ ਇਸ ਨੂੰ ਵੀ ਨਿਚੜਨ ਲਈ ਇੱਕ ਸਾਈਡ ਤੇ ਰੱਖ ਦਿੱਤਾ ਸੀ। ਮੈਂ 1 ਕਿਲੋ ਗੋਭੀ ਲਈ ਹੈ, ਤੁਸੀਂ ਆਲੂ ਗੋਭੀ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਇੱਧਰ ਸਬਜ਼ੀ ਦੇ ਤੜਕੇ ਲਈ ਮੈਂ 3 ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਬਰੀਕ ਬਰੀਕ ਕੱਟ ਲਿਆ ਸੀ। 4-5 ਮੈਂ ਹਰੀਆਂ ਮਿਰਚਾਂ ਲੈ ਲਈਆਂ, 4 ਲਸਣ ਦੀਆਂ ਕਲੀਆਂ, 1 ਇੰਚ ਅਦਰਕ ਦਾ ਟੁਕੜਾ ਤੇ ਇੱਕ ਮੈਂ ਲਾਲ ਟਮਾਟਰ ਲੈ ਲਿਆ। ਲਾਲ ਟਮਾਟਰ ਨੂੰ ਮੈਂ ਕੱਦੂਕਸ਼ ਕਰਾਂਗੀ ਤੇ ਅਦਰਕ, ਲਸਣ ਤੇ ਹਰੀ ਮਿਰਚ ਨੂੰ ਕੁੰਡੀ 'ਚ ਦਰਦਰਾ ਜਿਹਾ ਕੁੱਟ ਲਵਾਂਗੇ। ਹੁਣ ਗੈਸ ਤੇ ਮੈਂ ਕੜਾਹੀ ਰੱਖ ਦਿੱਤੀ ਸੀ। ਇਸ ਵਿੱਚ ਮੈਂ 2 ਕੜਛੀਆਂ ਸਰ੍ਹੋਂ ਦੇ ਤੇਲ ਦੀਆਂ ਪਾ ਦਿੱਤੀਆਂ ਸੀ। ਤੇਲ ਆਪਣਾ ਚੰਗੀ ਤਰ੍ਹਾਂ ਮੀਡੀਅਮ ਫਲੇਮ ਤੇ ਗਰਮ ਹੋ ਗਿਆ। ਹੁਣ ਇਸ ਵਿੱਚ ਮੈਂ ਆਲੂਆਂ ਨੂੰ ਫਰਾਈ ਕਰ ਲਵਾਂਗੀ। ਗੈਸ ਦੀ ਫਲੇਮ ਮੈਂ ਮੀਡੀਅਮ ਹੀ ਰੱਖੀ ਹੈ। ਮੀਡੀਅਮ ਫਲੇਮ ਤੇ ਆਲੂਆਂ ਨੂੰ ਚੰਗੀ ਤਰ੍ਹਾਂ ਉਦੋਂ ਤੱਕ ਫਰਾਈ ਕਰਾਂਗੇ ਜਦ ਤੱਕ ਕਿ ਆਲੂ ਆਪਣੇ 70% ਫਰਾਈ ਨਹੀਂ ਹੋ ਜਾਂਦੇ ਤੇ ਇਸ ਤੇ ਬਰਾਊਨ ਜਿਹੀ ਲੇਅਰ ਨਹੀਂ ਆ ਜਾਂਦੀ। ਮੈਂ ਇੱਕ ਵਾਰ ਵਿੱਚ ਹੀ ਸਾਰੇ ਆਲੂ ਪਾਏ ਹਨ। ਤੁਸੀਂ ਆਪਣੇ ਤੇਲ ਦੇ ਹਿਸਾਬ ਨਾਲ ਆਲੂ ਪਾ ਸਕਦੇ ਹੋ, ਉਹਨਾਂ ਨੂੰ ਫਰਾਈ ਕਰ ਸਕਦੇ ਹੋ। ਹੁਣ ਇਸ ਨੂੰ ਮੈਂ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੀ। ਆਲੂਆਂ ਨੂੰ ਤਕਰੀਬਨ 5 ਮਿੰਟ ਹੋ ਗਏ ਸੀ ਫਰਾਈ ਹੁੰਦਿਆਂ ਨੂੰ। ਆਲੂਆਂ ਤੇ ਬਹੁਤ ਹੀ ਵਧੀਆ ਬਰਾਊਨ ਜਿਹੀ ਲੇਅਰ ਆ ਗਈ, ਕ੍ਰਿਸਪੀ ਜਿਹੇ ਹੋ ਗਏ, 70% ਇਹ ਪੱਕ ਵੀ ਗਏ। ਹੁਣ ਮੈਂ ਇਸ ਦਾ ਸਾਰਾ ਐਕਸਟਰਾ ਆਇਲ ਨਿਚੋੜ ਕੇ ਇਸ ਨੂੰ ਪਲੇਟ ਵਿੱਚ ਕੱਢ ਲਵਾਂਗੀ। ਸਾਰਾ ਇਸ ਦਾ ਮੈਂ ਤੇਲ ਨਿਚੋੜ ਲਵਾਂਗੀ ਤਾਂ ਜੋ ਚੰਗੀ ਤਰ੍ਹਾਂ ਇਸ ਦਾ ਤੇਲ ਨਿਚੜ ਜਾਵੇ। ਸਾਰੇ ਆਲੂਆਂ ਦਾ ਮੈਂ ਤੇਲ ਨਿਚੋੜ ਕੇ ਇਸ ਨੂੰ ਇੱਕ ਪਲੇਟ ਵਿੱਚ ਸਾਈਡ ਤੇ ਕੱਢ ਦੇਵਾਂਗੀ। ਹੁਣ ਸਾਰੇ ਆਲੂ ਮੈਂ ਕੱਢ ਦਿੱਤੇ ਸੀ। ਇਸੇ ਤੇਲ ਵਿੱਚ ਮੈਂ ਗੋਭੀ ਨੂੰ ਫਰਾਈ ਕਰ ਲਵਾਂਗੀ। ਤੁਸੀਂ ਗੋਭੀ ਆਲੂ ਨੂੰ ਫਰਾਈ ਕਰਨ ਲਈ ਕੋਈ ਵੀ ਕੁਕਿੰਗ ਆਇਲ ਲੈ ਸਕਦੇ ਹੋ। ਮੈਂ ਸਰ੍ਹੋਂ ਦਾ ਤੇਲ ਲਿਆ ਹੈ। ਹੁਣ ਮੈਂ ਇਸੇ ਤੇਲ ਵਿੱਚ ਗੋਭੀ ਨੂੰ ਵੀ ਫਰਾਈ ਕਰਾਂਗੀ। ਗੋਭੀ ਮੈਂ ਦੋ ਵਾਰ ਵਿੱਚ ਕਰਕੇ ਫਰਾਈ ਕਰਾਂਗੀ। ਮੈਂ ਇੱਕ ਬੈਚ ਵਿੱਚ ਗੋਭੀ ਮੈਂ ਪਹਿਲਾਂ ਪਾ ਦਿੱਤੀ, ਅੱਧੀ ਗੋਭੀ ਮੈਂ ਬਾਅਦ ਵਿੱਚ ਫਰਾਈ ਕਰਾਂਗੀ, ਕਿਉਂਕਿ ਮੈਂ 1 ਕਿਲੋ ਗੋਭੀ ਲਈ ਸੀ। ਗੋਭੀ ਦੇ ਪੀਸ ਜ਼ਿਆਦਾ ਵੱਡੇ ਵੀ ਨਹੀਂ ਕੱਟਣੇ ਤੇ ਜ਼ਿਆਦਾ ਛੋਟੇ ਵੀ ਨਹੀਂ ਕੱਟਣੇ। ਮੈਂ ਮੀਡੀਅਮ ਸਾਈਜ਼ ਦੀ ਗੋਭੀ ਨੂੰ ਕੱਟਿਆ ਸੀ। ਹੁਣ ਚੰਗੀ ਤਰ੍ਹਾਂ ਗੋਭੀ ਨੂੰ ਵੀ ਹਾਈ ਫਲੇਮ ਤੇ ਮੈਂ 6 ਤੋਂ 7 ਮਿੰਟ ਲਈ ਫਰਾਈ ਕਰ ਲਵਾਂਗੀ। ਗੋਭੀ ਨੂੰ ਤਕਰੀਬਨ 6 ਤੋਂ 7 ਮਿੰਟ ਹੋ ਗਏ ਸੀ ਫਰਾਈ ਹੁੰਦੀ ਨੂੰ। ਇਸ ਤੇ ਵੀ ਬਰਾਊਨ ਜਿਹੀ ਲੇਅਰ ਆ ਗਈ। ਹੁਣ ਮੈਂ ਇਸ ਦਾ ਸਾਰਾ ਐਕਸਟਰਾ ਆਇਲ ਨਿਚੋੜ ਕੇ ਇਸ ਨੂੰ ਵੀ ਪਲੇਟ ਵਿੱਚ ਕੱਢ ਲਵਾਂਗੀ। ਗੋਭੀ ਨੂੰ ਮੈਂ ਜ਼ਿਆਦਾ ਫਰਾਈ ਵੀ ਨਹੀਂ ਕਰਿਆ, ਇਸ ਨੂੰ ਮੈਂ ਹਾਈ ਫਲੇਮ ਤੇ ਹੀ ਫਰਾਈ ਕਰਿਆ ਸੀ, ਕਿਉਂਕਿ ਗੋਭੀ ਜ਼ਿਆਦਾ ਪੱਕ ਵੀ ਜਾਂਦੀ ਹੈ। ਹੁਣ ਚੰਗੀ ਤਰ੍ਹਾਂ ਇਸ ਦਾ ਵੀ ਤੇਲ ਨਿਚੋੜ ਦੇਵਾਂਗੇ। ਹੁਣ ਇਸੇ ਤੇਲ ਵਿੱਚ ਮੈਂ ਦੂਸਰਾ ਬੈਚ ਵੀ ਫਰਾਈ ਕਰ ਲਵਾਂਗੀ। ਮੈਂ ਸਾਰਾ ਇਸ ਵਿੱਚ ਸਾਰੀ ਗੋਭੀ ਜਿਹੜੀ ਬਚੀ ਹੋਈ ਸੀ ਪਾ ਦਿੱਤੀ।
ਤੁਸੀਂ ਗੋਭੀ ਆਪਣੇ ਹਿਸਾਬ ਨਾਲ ਸਬਜ਼ੀ ਵਿੱਚ ਐਡ ਕਰ ਸਕਦੇ ਹੋ। ਹੁਣ ਚੰਗੀ ਤਰ੍ਹਾਂ ਇਸ ਨੂੰ ਵੀ ਮੈਂ ਹਾਈ ਫਲੇਮ 'ਤੇ 6 ਤੋਂ 7 ਮਿੰਟ ਲਈ ਫਰਾਈ ਕਰ ਲਵਾਂਗੀ, ਤਾਂ ਜੋ ਗੋਭੀ ਆਪਣੀ ਚੰਗੀ ਤਰ੍ਹਾਂ ਫਰਾਈ ਹੋ ਜਾਵੇ ਅਤੇ ਇਸ 'ਤੇ ਵੀ ਬਰਾਊਨ ਜਿਹੀ ਲੇਅਰ ਆ ਜਾਵੇ। ਹੁਣ ਇਸ ਨੂੰ ਵੀ ਮੈਂ 6 ਤੋਂ 7 ਮਿੰਟ ਲਈ ਫਰਾਈ ਕਰ ਲਿਆ ਸੀ। ਇਸ 'ਤੇ ਚੰਗੀ ਤਰ੍ਹਾਂ ਬਰਾਊਨ ਜਿਹੀ ਲੇਅਰ ਆ ਗਈ। ਹੁਣ ਇਸ ਦਾ ਵੀ ਐਕਸਟਰਾ ਆਇਲ ਨਿਚੋੜ ਕੇ ਇਸ ਨੂੰ ਵੀ ਇੱਕ ਪਲੇਟ ਵਿੱਚ ਕੱਢ ਲਵਾਂਗੇ। ਇੱਧਰ ਮੈਂ ਆਲੂ ਗੋਭੀ ਨੂੰ ਇੱਕ ਇਕੱਠਾ ਹੀ ਪਲੇਟ ਵਿੱਚ ਕੱਢ ਲਿਆ ਸੀ। ਹੁਣ ਮੈਂ ਜਿਹੜਾ ਕੜਾਹੀ ਵਿੱਚ ਤੇਲ ਬਚਿਆ ਹੈ, ਉਸ ਵਿੱਚ ਹੀ ਤੜਕਾ ਲਗਾਵਾਂਗੀ। ਤੁਸੀਂ ਤੇਲ ਆਪਣੇ ਹਿਸਾਬ ਨਾਲ ਵੀ ਪਾ ਸਕਦੇ ਹੋ, ਕਿਉਂਕਿ ਮੈਂ ਤੇਲ ਘੱਟ ਹੀ ਇਸ ਵਿੱਚ ਰੱਖਿਆ ਹੈ, ਕਿਉਂਕਿ ਬਾਅਦ ਵਿੱਚ ਸਬਜ਼ੀਆਂ ਵਿੱਚੋਂ ਤੇਲ ਨਿਕਲ ਹੀ ਜਾਂਦਾ ਹੈ। ਹੁਣ ਇਸ ਵਿੱਚ 1 ਚਮਚ ਜੀਰੇ ਦਾ ਪਾ ਦੇਵਾਂਗੇ। ਤੇਲ ਗਰਮ ਸੀ, ਜੀਰੇ ਨੂੰ ਵੀ ਮੈਂ ਚੰਗੀ ਤਰ੍ਹਾਂ ਤੜਕਾ ਲਿਆ। ਹੁਣ ਇਸ ਵਿੱਚ ਕੱਟਿਆ ਹੋਇਆ ਪਿਆਜ਼ ਪਾ ਦੇਵਾਂਗੇ। ਮੈਂ ਅਦਰਕ ਨੂੰ ਥੋੜ੍ਹੇ ਜਿਹੇ ਲੰਬੇ ਪੀਸਾਂ ਵਿੱਚ ਵੀ ਕੱਟ ਲਿਆ ਸੀ। ਸੁੱਕੀ ਸਬਜ਼ੀ ਵਿੱਚ ਅਦਰਕ ਲੰਬੇ ਪੀਸਾਂ ਵਿੱਚ ਕੱਟਿਆ ਹੋਇਆ ਵਧੀਆ ਲੱਗਦਾ ਹੈ। ਹੁਣ ਚੰਗੀ ਤਰ੍ਹਾਂ ਤੜਕੇ ਵਿੱਚ ਪਿਆਜ਼ਾਂ ਨੂੰ ਉਦੋਂ ਤੱਕ ਭੁੰਨਾਂਗੇ ਜਦ ਤੱਕ ਕਿ ਪਿਆਜ਼ ਆਪਣੇ ਚੰਗੀ ਤਰ੍ਹਾਂ ਲਾਈਟ ਬਰਾਊਨ ਜਿਹੇ ਨਹੀਂ ਹੋ ਜਾਂਦੇ। ਹੁਣ ਮੈਂ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਮੀਡੀਅਮ ਫਲੇਮ 'ਤੇ ਭੁੰਨ ਲਵਾਂਗੀ। ਪਿਆਜ਼ਾਂ ਨੂੰ ਭੁੰਨਦਿਆਂ ਨੂੰ ਤਕਰੀਬਨ 3 ਤੋਂ 4 ਮਿੰਟ ਹੋ ਗਏ ਸੀ। ਪਿਆਜ਼ਾਂ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਗਿਆ, ਇਸ ਦਾ ਕਲਰ ਵੀ ਗੁਲਾਬੀ ਜਿਹਾ ਹੋਣਾ ਸ਼ੁਰੂ ਹੋ ਗਿਆ। ਹੁਣ ਇਸ ਵਿੱਚ ਮੈਂ ਕੁੱਟਿਆ ਹੈ ਅਦਰਕ, ਲਸਣ ਅਤੇ ਹਰੀ ਮਿਰਚ ਪਾ ਦੇਵਾਂਗੀ। ਤੁਸੀਂ ਮਿਰਚ ਸਬਜ਼ੀ ਵਿੱਚ ਆਪਣੇ ਟੇਸਟ ਦੇ ਹਿਸਾਬ ਨਾਲ ਲੈ ਸਕਦੇ ਹੋ। ਹੁਣ ਇਸ ਨੂੰ ਵੀ ਮੈਂ ਚੰਗੀ ਤਰ੍ਹਾਂ ਉਦੋਂ ਤੱਕ ਭੁੰਨਾਂਗੀ ਜਦ ਤੱਕ ਕਿ ਅਦਰਕ ਲਸਣ ਦਾ ਕੱਚਾ ਫਲੇਵਰ ਖਤਮ ਨਹੀਂ ਹੋ ਜਾਂਦਾ। ਹੁਣ ਅਦਰਕ ਲਸਣ ਨੂੰ ਅਤੇ ਹਰੀ ਮਿਰਚ ਨੂੰ ਮੈਂ ਚੰਗੀ ਤਰ੍ਹਾਂ 3-4 ਮਿੰਟ ਲਈ ਲੋ ਤੋਂ ਮੀਡੀਅਮ ਫਲੇਮ 'ਤੇ ਭੁੰਨ ਲਿਆ ਸੀ। ਪਿਆਜ਼ ਵੀ ਆਪਣੇ ਚੰਗੀ ਤਰ੍ਹਾਂ ਲਾਈਟ ਬਰਾਊਨ ਜਿਹੇ ਹੋ ਗਏ। ਹੁਣ ਇਸ ਵਿੱਚ ਮੈਂ ਕੱਦੂਕਸ਼ ਕਰਿਆ ਹੋਇਆ ਟਮਾਟਰ ਐਡ ਕਰ ਦੇਵਾਂਗੇ। ਟਮਾਟਰ ਮੈਂ ਇਸ ਵਿੱਚ ਇੱਕ ਪਾਇਆ ਹੈ, ਤੁਸੀਂ ਟਮਾਟਰ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਹੁਣ ਟਮਾਟਰਾਂ ਨੂੰ ਚੰਗੀ ਤਰ੍ਹਾਂ ਤੜਕੇ ਵਿੱਚ ਭੁੰਨ ਲਵਾਂਗੇ ਤਾਂ ਜੋ ਟਮਾਟਰਾਂ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਜਾਵੇ। ਹੁਣ ਮੈਂ ਟਮਾਟਰਾਂ ਨੂੰ ਵੀ ਚੰਗੀ ਤਰ੍ਹਾਂ ਤੜਕੇ ਵਿੱਚ ਭੁੰਨ ਲਿਆ ਸੀ। ਤੜਕਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ, ਇਸਨੇ ਤੇਲ ਵੀ ਛੱਡਣਾ ਸ਼ੁਰੂ ਕਰ ਦਿੱਤਾ। ਹੁਣ ਇਸ ਵਿੱਚ ਮਸਾਲੇ ਐਡ ਕਰ ਦੇਵਾਂਗੇ। ਟੇਸਟ ਦੇ ਅਕੋਰਡਿੰਗ ਇਸ ਵਿੱਚ ਮੈਂ 1.5 ਚਮਚ ਨਮਕ ਦਾ ਪਾਵਾਂਗੀ। ਨਮਕ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਐਡ ਕਰ ਲੈਣਾ ਹੈ। 1 ਚਮਚ ਇਸ ਵਿੱਚ ਮੈਂ ਹਲਦੀ ਦਾ ਪਾਵਾਂਗੀ। ਮਸਾਲੇ ਤੁਸੀਂ ਆਪਣੇ ਹਿਸਾਬ ਨਾਲ ਸਬਜ਼ੀ ਵਿੱਚ ਐਡ ਕਰ ਸਕਦੇ ਹੋ ਵੱਧ ਘੱਟ। 1 ਚਮਚ ਇਸ ਵਿੱਚ ਕਸ਼ਮੀਰੀ ਲਾਲ ਮਿਰਚ ਦਾ ਪਾਵਾਂਗੇ। ਪੌਣਾ ਚਮਚ ਇਸ ਵਿੱਚ ਮੈਂ ਗਰਮ ਮਸਾਲੇ ਦਾ ਪਾਵਾਂਗੀ। ਅੱਧਾ ਚਮਚ ਇਸ ਵਿੱਚ ਮੈਂ ਕਾਲੀ ਮਿਰਚ ਪਾਊਡਰ ਪਾਵਾਂਗੀ ਅਤੇ ਅੱਧਾ ਚਮਚ ਇਸ ਵਿੱਚ ਮੈਂ ਆਮਚੂਰ ਪਾਵਾਂਗੀ। ਆਮਚੂਰ ਪਾਉਣ ਨਾਲ ਸਬਜ਼ੀ ਆਪਣੀ ਬਹੁਤ ਹੀ ਮਸਾਲੇਦਾਰ ਬਣ ਕੇ ਚਟਪਟੀ ਜਿਹੀ ਤਿਆਰ ਹੁੰਦੀ ਹੈ। ਹੁਣ ਚੰਗੀ ਤਰ੍ਹਾਂ ਮਸਾਲਿਆਂ ਨੂੰ 1-1.5 ਮਿੰਟ ਲਈ ਭੁੰਨ ਲਵਾਂਗੇ। ਮਸਾਲਿਆਂ ਨੂੰ ਮੈਂ ਚੰਗੀ ਤਰ੍ਹਾਂ ਭੁੰਨ ਲਿਆ ਸੀ, ਮਸਾਲੇ ਨੇ ਤੇਲ ਵੀ ਛੱਡ ਦਿੱਤਾ। ਹੁਣ ਇਸ ਵਿੱਚ ਪਾਣੀ ਐਡ ਕਰਾਂਗੇ। ਮੈਂ ਇਹ ਸਬਜ਼ੀ ਗ੍ਰੇਵੀ ਵਾਲੀ ਬਣਾਉਣੀ ਹੈ, ਇਸ ਲਈ ਮੈਂ ਪਾਣੀ ਪਾ ਰਹੀ ਹਾਂ। ਹੁਣ ਮੈਂ ਤਕਰੀਬਨ ਇਸ ਵਿੱਚ 1 ਗਲਾਸ ਹਲੇ ਪਾਣੀ ਦਾ ਪਾਇਆ ਹੈ, ਅੱਧਾ ਪਾਣੀ ਮੈਂ ਬਾਅਦ ਵਿੱਚ ਐਡ ਕਰਾਂਗੀ। ਹੁਣ ਪਾਣੀ ਨੂੰ ਚੰਗੀ ਤਰ੍ਹਾਂ ਉਬਾਲੀ ਆਉਣ ਤੱਕ ਪਕਾਵਾਂਗੇ। ਮੈਂ ਗਰਮ ਪਾਣੀ ਹੀ ਐਡ ਕਰਿਆ ਹੈ।
ਹੁਣ ਚੰਗੀ ਤਰ੍ਹਾਂ ਮੈਂ ਇਸ ਨੂੰ ਪਕਾ ਲਵਾਂਗੇ। ਹੁਣ ਮੈਂ ਪਾਣੀ ਨੂੰ ਚੰਗੀ ਤਰ੍ਹਾਂ ਉਬਾਲੀ ਆ ਗਈ ਸੀ ਤੜਕੇ ਵਿੱਚ, ਇਸਨੇ ਤੇਲ ਵੀ ਛੱਡ ਦਿੱਤਾ ਤੜਕੇ ਨੇ, ਕਲਰ ਵੀ ਬਹੁਤ ਹੀ ਵਧੀਆ ਆਇਆ ਤੜਕੇ ਦਾ। ਹੁਣ ਇਸ ਵਿੱਚ ਫਰਾਈ ਕਰੀ ਹੋਈ ਆਲੂ ਗੋਭੀ ਐਡ ਕਰ ਦੇਵਾਂਗੇ। ਸਾਰੀ ਆਲੂ ਗੋਭੀ ਮੈਂ ਇਸ ਵਿੱਚ ਪਾ ਦਿੱਤੀ। ਗੋਭੀ ਫਰਾਈ ਕਰੀ ਹੋਈ 'ਚ ਤੇਲ ਬਹੁਤ ਹੀ ਨਿਕਲਦਾ ਹੈ, ਇਸ ਲਈ ਤੁਸੀਂ ਸਬਜ਼ੀ ਵਿੱਚ ਤੇਲ ਆਪਣੇ ਹਿਸਾਬ ਨਾਲ ਐਡ ਕਰ ਲੈਣਾ ਹੈ। ਹੁਣ ਚੰਗੀ ਤਰ੍ਹਾਂ ਸਾਰੀ ਆਲੂ ਗੋਭੀ ਪਾ ਕੇ ਮੈਂ ਮਸਾਲਿਆਂ ਵਿੱਚ ਮਿਲਾ ਦੇਵਾਂਗੀ। ਹਲਕੇ ਹੱਥ ਨਾਲ ਇਸ ਨੂੰ ਮਿਲਾਉਣਾ ਹੈ ਤਾਂ ਜੋ ਗੋਭੀ ਆਲੂ ਆਪਣੇ ਚੰਗੀ ਤਰ੍ਹਾਂ ਆਲੂ ਗੋਭੀ ਮਸਾਲਿਆਂ ਵਿੱਚ ਮਿਕਸ ਹੋ ਜਾਵੇ। ਜ਼ਿਆਦਾ ਇਸ ਨੂੰ ਜ਼ੋਰ ਨਾਲ ਨਹੀਂ ਮਿਲਾਉਣਾ। ਮੈਂ ਚੰਗੀ ਤਰ੍ਹਾਂ ਇਸ ਵਿੱਚ ਆਲੂ ਗੋਭੀ ਨੂੰ ਮਿਲਾ ਲਿਆ ਮਸਾਲਿਆਂ ਵਿੱਚ। ਹੁਣ ਇਸ ਵਿੱਚ ਮੈਂ ਗਰਮ ਕਰਕੇ ਇੱਕ ਗਲਾਸ ਪਾਣੀ ਦਾ ਹੋਰ ਪਾ ਦੇਵਾਂਗੀ ਤਾਂ ਜੋ ਸਬਜ਼ੀ ਆਪਣੀ ਥੋੜ੍ਹੀ ਜਿਹੀ ਗ੍ਰੇਵੀ ਵਾਲੀ ਬਣੇ। ਮੈਂ ਇਹ ਸਬਜ਼ੀ ਨਾਲ ਮੱਕੀ ਦੀ ਰੋਟੀ ਬਣਾਵਾਂਗੀ। ਤੁਸੀਂ ਇਸ ਨੂੰ ਕਿਸੇ ਵੀ ਚੀਜ਼ ਨਾਲ ਸਰਵ ਕਰ ਸਕਦੇ ਹੋ। ਹੁਣ ਚੰਗੀ ਤਰ੍ਹਾਂ ਮੈਂ ਇਸ ਨੂੰ ਮਿਲਾ ਕੇ ਮੀਡੀਅਮ ਤੋਂ ਲੋ ਫਲੇਮ 'ਤੇ ਢੱਕ ਕੇ ਉਦੋਂ ਤੱਕ ਪਕਾਵਾਂਗੀ ਜਦ ਤੱਕ ਕਿ ਤਰ੍ਹਾਂ ਸਬਜ਼ੀ ਆਪਣੀ ਪੱਕ ਨਹੀਂ ਜਾਂਦੀ ਅਤੇ ਸਾਰੇ ਮਸਾਲਿਆਂ ਦਾ ਫਲੇਵਰ ਇਸ ਵਿੱਚ ਨਹੀਂ ਆ ਜਾਂਦਾ। ਹੁਣ ਸਬਜ਼ੀ ਨੂੰ ਮੈਂ ਚੰਗੀ ਤਰ੍ਹਾਂ ਪਕਾ ਲਿਆ ਸੀ। ਸੌਰੀ, ਕੈਮਰਾ ਥੋੜ੍ਹਾ ਜਿਹਾ ਮੇਰਾ ਬੰਦ ਹੋ ਗਿਆ ਸੀ ਵੀਡੀਓ ਸ਼ੂਟ ਕਰਦੇ ਸਮੇਂ। ਮੈਂ ਚੰਗੀ ਤਰ੍ਹਾਂ ਇਸ ਨੂੰ 7-8 ਮਿੰਟ ਲਈ ਮਸਾਲਿਆਂ ਨਾਲ ਪਕਾ ਕੇ ਇਸ ਵਿੱਚ ਧਨੀਆ ਐਡ ਕਰ ਦਿੱਤਾ ਸੀ। ਹੁਣ ਧਨੀਆ ਪਾ ਕੇ ਇਸ ਵਿੱਚ ਮਿਲਾ ਦੇਵਾਂਗੇ। ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਹੁਣ ਮੈਂ ਗੈਸ ਦੀ ਫਲੇਮ ਨੂੰ ਬੰਦ ਕਰ ਦਿੱਤਾ ਅਤੇ ਗੋਭੀ ਨੂੰ ਮੈਂ ਇੱਕ ਡੋਂਗੇ ਵਿੱਚ ਸਰਵ ਕਰ ਲਿਆ। ਗੋਭੀ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਸੀ, ਇਹ ਬਿਲਕੁਲ ਵੀ ਮੈਸ਼ ਨਹੀਂ ਹੋਈ, ਖੜ੍ਹੀ ਖੜ੍ਹੀ ਅਤੇ ਆਲੂ ਗੋਭੀ ਆਪਣੀ ਬਣ ਕੇ ਤਿਆਰ ਹੋਈ ਸੀ ਮਸਾਲੇਦਾਰ। ਤੁਸੀਂ ਇਸ ਨਾਲ ਰੋਟੀ, ਨਾਨ, ਪਰੌਂਠਾ ਕੁਝ ਵੀ ਸਰਵ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਆਲੂ ਗੋਭੀ ਦੀ ਮਸਾਲੇਦਾਰ ਗ੍ਰੇਵੀ ਵਾਲੀ ਸਬਜ਼ੀ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।